ਮਿੱਤਰੋ, ਕਈ ਵਾਰ ਕੁਦਰਤ ਦਾ ਕਰਿਸ਼ਮਾ ਇਦਾਂ ਦਾ ਹੋ ਜਾਂਦਾ ਕਿ ਸੋਚਣ ਲਈ ਮਜਬੂਰ ਹੋਣਾ ਪੈ ਜਾਂਦਾ। ਕਹਿੰਦੇ ਸੀ ਕਿ ਰਾਜਸਥਾਨ ਦੇ ਵਿੱਚ ਪਾਣੀ ਨਹੀਂ ਮਿਲਦਾ, ਰੇਤਲਾ ਏਰੀਆ, ਟਿੱਬਿਆਂ ਵਾਲਾ ਏਰੀਆ, ਉੱਥੇ ਤਾਂ ਪਾਣੀ ਮਿਲਦਾ ਹੀ ਨਹੀਂ। ਪਰ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਰਾਜਸਥਾਨ ਦਾ ਇੱਕ jaisalmer ਦੀ ਵੀਡੀਓ ਹੈ, ਜਿੱਥੇ ਬੋਰ ਬਣਾ ਰਹੇ ਸੀ। ਅਚਾਨਕ ਬੋਰ ਬਣਾਉਂਦੇ ਬਣਾਉਂਦੇ ਉੱਥੇ ਬਲਾਸਟ ਹੋਇਆ ਧਰਤੀ ਦੇ ਥੱਲਿਓਂ, ਤੇ ਜਿਹੜੀਆਂ ਉੱਥੇ ਬਣਾਉਣ ਵਾਲੀਆਂ ਮਸ਼ੀਨਾਂ ਸੀ, ਜਿਵੇਂ ਪੈਪ ਪਾਉਂਦੇ ਨੇ ਹਨਾ, ਉੱਥੇ ਗੱਡੀ ਵਗੈਰਾ ਖੜੀ ਸੀ, ਉਹ ਸਾਰੀ ਦੀ ਸਾਰੀ ਥੱਲੇ ਧਰਤੀ ਦੇ ਵਿੱਚ ਧੱਸ ਗਈ, ਧਰਤੀ ਦੇ ਵਿੱਚ ਧੱਸ ਗਈ। ਤੇ ਉੱਥੋਂ ਜਦੋਂ ਬਲਾਸਟ ਹੋਇਆ, ਅਚਾਨਕ ਪਾਣੀ ਹੀ ਪਾਣੀ, ਪਾਣੀ ਹੀ ਪਾਣੀ, ਲਗਾਤਾਰ ਪਾਣੀ ਉੱਥੋਂ ਨਿਕਲੀ ਜਾ ਰਿਹਾ, ਨਿਕਲੀ ਜਾ ਰਿਹਾ। ਇਹ ਕੁਦਰਤ ਦਾ ਕਰਿਸ਼ਮਾ। ਤੇ ਹੁਣ ਉੱਥੇ ਸਮੁੰਦਰ ਵਰਗੇ ਮਾਹੌਲ ਬਣ ਗਏ ਨੇ। ਨੇੜੇ ਤੇੜੇ ਜੋ ਆਪਣੇ ਟਰੈਕਟਰ ਦੇ ਨਾਲ ਹੀ ਮਿੱਟੀ ਲਗਾਈ ਆ, ਪਾਣੀ ਇੰਨਾ ਤੇਜ਼ ਆ। ਤੇ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਉੱਥੇ ਪਾਣੀ ਦੇ ਨਾਲ ਨਾਲ ਥੱਲਿਓਂ ਧੂੰਆਂ ਵੀ ਆ ਰਿਹਾ, ਅੱਗ ਵਰਗਾ ਮਾਹੌਲ ਵੀ ਆ। ਇਹ ਕੁਦਰਤ ਦਾ ਕਰਿਸ਼ਮਾ ਹੀ ਆ। ਪਹਿਲਾਂ ਤੁਸੀਂ ਦੇਖੀ ਇੱਕ ਵੀਡੀਓ ਰਾਜਸਥਾਨ ਦੀ, ਜਿੱਥੇ ਧਰਤੀ ਥੱਲੇ ਧੱਸ ਗਈ ਸੀ, ਐਡਾ ਵੱਡਾ ਹੌਲ ਹੋ ਗਿਆ ਸੀ, ਲੋਕ ਉੱਥੇ ਦੇਖਣ ਜਾਂਦੇ ਸੀ। ਪਰ ਇਹ ਜਿਹੜੀ ਕਰਿਸ਼ਮੇ ਵਾਲੀ ਗੱਲ ਹੋਈ ਹੈ ਕਿ ਜਿੱਥੇ ਪਾਣੀ ਦੀ ਬੂੰਦ ਨਹੀਂ ਮਿਲਦੀ ਸੀ, ਰੇਤਲਾ ਏਰੀਆ ਸੀ, ਉੱਥੇ ਬੋਰ ਬਣਾ ਰਿਹਾ ਸੀ ਬੰਦਾ ਤੇ ਅਚਾਨਕ ਉੱਥੋਂ ਬਲਾਸਟ ਹੋਇਆ ਤੇ ਉੱਥੋਂ ਪਾਣੀ ਲਗਾਤਾਰ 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 ਨਿਕਲਦਾ ਜਾ ਰਿਹਾ। ਲਗਭਗ 2 ਦਿਨ ਹੋ ਗਏ ਪਾਣੀ ਉੱਥੇ ਨਿਕਲ ਹੀ ਜਾ ਰਿਹਾ, ਸਮੁੰਦਰ ਵਰਗਾ ਮਾਹੌਲ ਹੋ ਗਿਆ। ਨੇੜੇ ਤੇੜੇ ਦੇ ਪਿੰਡ ਖਾਲੀ ਕਰਾਏ ਜਾ ਰਹੇ ਨੇ। ਨੇੜੇ ਤੇੜੇ ਦੇ ਪਿੰਡਾਂ ਨੂੰ ਵਾਰਨਿੰਗ ਦਿੱਤੀ, ਕਹਿੰਦੇ ਕਿ ਖਾਲੀ ਕਰ ਦਿਓ ਕਿ ਪਾਣੀ ਲਗਾਤਾਰ ਆਈ ਜਾ ਰਿਹਾ, ਆਈ ਜਾ ਰਿਹਾ। ਇਹ ਕੁਦਰਤ ਦਾ ਕਰਿਸ਼ਮਾ ਨਹੀਂ ਤਾਂ ਹੋਰ ਕੀ ਕਹਿ ਸਕਦੇ ਹਾਂ। ਕਮੈਂਟਾਂ 'ਚ ਆਪਣੀ ਰਾਏ ਤੁਸੀਂ ਜ਼ਰੂਰ ਦੇ ਦਿਓ। ਆ ਨਾਲ ਵੀਡੀਓ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ, ਇਹ ਹੈਗੀਆਂ ਰੇਗਿਸਤਾਨ ਏਰੀਆ rajasthan jaisalmer, ਜਿੱਥੇ ਇਹ ਟਿਊਬਵੈੱਲ ਅਚਾਨਕ ਫਟੀ ਆ ਤੇ ਉੱਥੋਂ ਪਾਣੀ ਨਿਕਲੀ ਜਾ ਰਿਹਾ। ਹਜੇ ਬੋਰ ਤਾਂ ਬਣੇ ਰਿਹਾ ਸੀ, ਪਰ ਜਿਹੜੀਆਂ ਉੱਥੇ ਗੱਡੀਆਂ ਖੜੀਆਂ ਸਨ, ਜਿਹੜਾ ਵੀ ਸਮਾਨ ਸੀ, ਉਹ ਵੀ ਵਿੱਚੇ ਧੱਸ ਗਿਆ। ਤਾਂ ਇਹ ਕੁਦਰਤ ਦਾ ਕਰਿਸ਼ਮਾ, ਕੁਦਰਤ ਦੇ ਰੰਗ ਦਾ ਕੋਈ ਕਿਸੇ ਨੂੰ ਕੁਝ ਨਹੀਂ ਪਤਾ ਕਦੋਂ ਕੀ ਕਰਦੇ। ਕਹਿੰਦੇ ਜਿਵੇਂ ਆਪਣੇ ਪੰਜਾਬ 'ਚ ਕਹਿੰਦੇ ਆ, ਫਰਸ਼ ਤੋਂ ਅਰਸ਼ 'ਤੇ ਲੈ ਕੇ ਜਾਣਾ, ਅਰਸ਼ ਤੋਂ ਫਰਸ਼ ਤੱਕ ਲੈ ਕੇ ਜਾਣਾ, 1 ਮਿੰਟ ਲਾਉਂਦਾ ਰੱਬ। ਉਸੇ ਤਰ੍ਹਾਂ ਕੁਝ ਨਹੀਂ ਪਤਾ ਰੱਬ ਕਦੋਂ ਕਿੱਥੇ ਕੀ ਕਰਦੇ। ਜਿੱਥੇ ਪਾਣੀ ਆ ਉੱਥੇ ਸੋਕਾ ਲਿਆ ਦੇ, ਜਿੱਥੇ ਪਾਣੀ ਨਹੀਂ ਹੈਗਾ ਉੱਥੇ ਪਾਣੀ ਹੀ ਪਾਣੀ ਕਰਦੇ। ਤੇ ਇਹ ਗੱਲ ਹੋ ਚੁੱਕੀ ਆ ਰਾਜਸਥਾਨ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।